ਇਹ ਤੋਂ ਫਰੀਦੀ ਹੋਈ ਹੈ ਜੀ ਅਸੀਂ ਇਹ ਰਿਕਾਰਡ ਰੂਮ ਤੋਂ ਕਢਾਈ ਹੈ ਫੀਸ ਤਾਰ ਕੇ ਜੀ ਉਸ ਟਾਈਮ ਇਹ ਉਰਦੂ ਚ ਲਿਖੀ ਜਾਂਦੀ ਸੀ ਜਿਸ ਦਾ ਪੰਜਾਬੀ ਅਨੁਵਾਦ ਵੀ ਅਸੀਂ ਨਾਲ ਆ ਦਿਖਾ ਰਹੇ ਹਾਂ ਜੀ ਤੁਹਾਨੂੰ ਇਹ ਪੰਜਾਬੀ ਅਨੁਵਾਦ ਹੈ ਜੀ ਇਹਦਾ ਓਕੇ ਕੱਲੀ ਰਜਿਸਟਰੀ ਸਾਡੇ ਨਾਮ ਤੇ ਨਹੀਂ ਵੀ ਹੋਈ ਇਹਦੇ ਨਾਲ ਨਾਲ ਸਾਡਾ ਇਹ ਇੰਤਕਾਲ ਵੀ ਸਾਡੇ ਨਾਮ ਤੇ ਦਰਜ ਹੋਈ ਇਸ ਤਰ੍ਹਾਂ ਦੀ ਕੋਈ ਧੋਖਾਧੜੀ ਕਿਸੇ ਹੋਰ ਨਾਲ ਵੀ ਹੋਈ ਹੈ ਸਰ ਅੱਜ ਤੱਕ ਦਾ ਇਹ ਸਾਡੇ ਸੁਣਨ ਚ ਤੱਕ ਇਤੇ ਆਇਆ ਨਹੀਂ ਬਟ ਅਜੇ ਇਸ ਚੀਜ਼ ਤੇ ਗੌਰ ਨਾ ਕੀਤੀ ਗਈ ਤਾਂ ਇਹ ਅੱਗੇ ਮੂੰਹ ਪਾਉਣ ਦੀ ਓਕੇ ਇਹ ਬਈ ਸਾਨੂੰ ਥ੍ਰੈਟ ਦੇ ਰਹੇ ਆ ਅਸੀਂ ਇਹ ਕਰਾਂਗੇ ਅਸੀਂ ਉਹ ਕਰਾਂਗੇ ਸਾਨੂੰ ਰੋਜ਼ ਲੱਗ ਲੱਗ ਲੋਕ ਮਿਲਦੇ ਆ ਤੇ ਸ਼ਿਕਾਇਤ ਦਿੱਤੀ ਨੂੰ ਕਿੰਨੇ ਦਿਨ ਹੋ ਗਏ ਸਰ ਸਾਨੂੰ ਸ਼ਿਕਾਇਤਾਂ ਕਰੀਆਂ ਨੂੰ ਅਸੀਂ ਡੀਜੀਪੀ ਦਾਸਰ ਆਪਣਾ ਚੰਡੀਗੜ੍ਹ ਵੀ ਉੱਤੇ ਐਪਲੀਕੇਸ਼ਨ ਦਿੱਤੀ ਹੈ ਜੀ ਆਪਣਾ ਸੀਐਮ ਭਗਵਾਨ ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਦਿੱਤੀਆਂ ਨੂੰ ਸਾਨੂੰ ਕੋਟੋ ਕੋਟ 12 ਤੋਂ 15 15 ਦਿਨ ਕੀਤੇ ਕਿਤੇ ਤਾਂ 20 ਦਿਨ ਵੀ ਹੋ ਗਏ ਜੀ ਸਾਨੂੰ ਕਿਤੇ ਤਾਂ ਕੋਈ ਫੋਨ ਕੋਲ ਨਹੀਂ ਆਈ ਕੋਈ ਅਫਸਰ ਸਾਡੀ ਸੁਣਵਾਈ ਨਹੀਂ ਕਰ ਰਿਹਾ ਅਸੀਂ ਬਕਾਇਦਾ ਉਹਨਾਂ ਨੂੰ ਪ੍ਰੂਫ ਦਿਖਾ ਰਹੇ ਹਾਂ ਸਾਰਾ ਕੁਝ ਦਿਖਾ ਰਹੇ ਹਾਂ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਅਸੀਂ ਇਹਨਾਂ ਪਰਿਵਾਰਾਂ ਦੇ ਨਾਲ ਹਰ ਟਾਈਮ ਰਹਿੰਦੇ ਹਾਂ ਉੱਥੇ ਅਸੀਂ ਖੇਤੀਬਾੜੀ ਉੱਥੇ ਇਹਨਾਂ ਦੇ ਨਾਲ ਕਾਰਜਕ੍ਰਮ ਕਰਾਉਂਦੇ ਰਹੇ ਹਾਂ ਤੇ ਸਾਡੇ ਬਜ਼ੁਰਗ ਅਸੀਂ ਵੀ ਉੱਥੇ ਰਹਿੰਦੇ ਹਾਂ ਇਹ ਜ਼ਮੀਨ ਸਾਡੀ ਸੋਝੀ ਤੋਂ ਪਹਿਲਾਂ ਤੇ ਇਹਦੇ ਬਜ਼ੁਰਗ ਬਗਾਉਂਦੇ ਤੇ ਤੇ ਇਹਨਾਂ ਦੇ ਨਾਲ ਅਸੀਂ ਵੀ ਉੱਥੇ ਜ਼ਮੀਨ ਦੇ ਵਿੱਚ ਇਸ ਮਾਮਲੇ 'ਚ ਫਿਰ ਫਤੇ ਜੰਗਵਾਜਵਾ ਦਾ ਤਾਂ ਕੋਈ ਨੁਕਸ ਨਹੀਂ ਉਹ ਤਾਂ ਵੇਚਣ ਵਾਲਿਆਂ ਦਾ ਨੁਕਸਾਨ ਹੈ हां ਵਿਚਨੜ ਠੀਕ ਹੈ ਵਿਚਨੜ ਦੇ ਮੁਕਸਦ ਥੋੜਾ ਜਿਆਦਾ ਰੇਡ ਵਾਲੇ ਨੂੰ ਦੇਖਣਾ ਚਾਹੀਦਾ ਵੀ ਇਹ ਜ਼ਮੀਨ ਪ्योर ਹੈ ਕਿ ਇਸ ਤਰ੍ਹਾਂ ਦੀ ਹੈਗਾ ਉਹਨਾਂ ਨੂੰ ਦੇਖਣੀ ਹਾਂਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ ਤੇ ਕੀ ਨਾਂ ਤੁਹਾਡਾ ਮੇਰਾ ਨਾਮ ਜਤਿੰਦਰ ਸਿੰਘ ਹੈ ਜੀ ਤੇ ਪਿੰਡ ਮੇਰਾ ਹੁਸ਼ਿਆਰਪੁਰ ਹੈ ਜੀ ਅੱਛਾ ਇਸ ਜ਼ਮੀਨ ਦੇ ਵਿੱਚ ਮੈਂ ਵੀ ਇੱਕ ਹਿੱਸੇਦਾਰ ਹਾਂ ਇਹ ਪੂਰੀ ਤਰ੍ਹਾਂ ਫਰਾਡ ਹੋ ਰਿਹਾ ਹੈ ਜੀ ਜਿਹੜਾ ਬੰਦਾ ਜ਼ਮੀਨ ਖਰੀਦਦਾ ਹੈ ਉਸ ਨੂੰ ਕੋਟ ਕੋਟੇ ਵੈਰੀਫਾਈ ਕਰਨਾ ਚਾਹੀਦਾ ਵੀ ਮੈਂ ਕੀ ਖਰੀਦ ਰਿਹਾ ਹਾਂ ਜੱਫਦੇ ਜੰਗ ਸਿੰਘ ਵਾਜਬ ਨੇ ਵੈਰੀਫਾਈ ਕੀਤਾ ਜਾਂ ਨਹੀਂ ਕੀਤਾ ਇਹ ਤਾਂ ਸਾਨੂੰ ਨਹੀਂ ਜੀ ਪਤਾ ਉਹਨਾਂ ਨੇ ਇਹ ਜ਼ਮੀਨ ਖਰੀਦੀ ਹੈ ਜਸਵੀਰ ਕੌਰ ਮੈਡਮ ਜਿਹੜੀ ਤਹਿਸੀਲਦਾਰ ਇੱਥੇ ਤੋਂ ਤਵਾਦਲਾ ਕਰਾ ਕੇ ਦੂਜੇ ਪਾਸੇ ਚਲੇ ਗਈ ਪਤਾ ਨਹੀਂ ਕਿੱਧਰ ਗਈ ਸਾਨੂੰ ਨਹੀਂ ਪਤਾ ਤੇ ਉਹਨਾਂ ਦੇ ਨਾਲ ਅਭਿਜੋਤ ਸਿੰਘ ਪਟਵਾਰੀ ਹੈ ਜਿਹੜਾ ਉਸ ਟਾਈਮ ਪਟਵਾਰੀ ਸੀ ਉਹਨੇ ਤੇ ਤਹਿਸੀਲਦਾਰ ਨੇ ਆਰਜੀ ਨਵੀਸ ਲਿਖਣ ਵਾਲੇ ਨੇ ਕੋਈ ਕਿਸੇ ਨੇ ਫਰਦ ਵੈਰੀਫਾਈ ਨਹੀਂ ਕੀਤੀ ਡਾਇਰੈਕਟ ਚਾਕੇ ਮੁੱਖ ਮੰਤਰੀ ਜੀ ਭਗਵੰਤ ਸਿੰਘ ਮਾਨ ਨੂੰ ਅਸੀਂ ਦਫ਼ਤਰ ਵਿਖੇ ਦੇ ਕੇ ਆਏ ਆ ਤੇ ਇਹ ਕਦੋਂ ਗੜਬੜ ਕੀਤੀ ਕਦੋਂ ਖਰੀਦੀ ਜ਼ਮੀਨ ਕਿਹੜੇ ਸੰਦੀ ਗੱਲ ਆ ਅਸੀਂ ਇਹ 1947 ਵਿੱਚ ਖਰੀਦੀ ਸੀ ਬਟ ਜਿਹੜੀ ਇਹ ਰਜਿਸਟਰੀ ਹੋਈ ਹੈ ਜੀ ਇਹ ਇਹ 08 ਨੂੰ ਹੋਈ ਹੈ ਜੀ 08 2024 24 ਨੂੰ ਹਾਂਜੀ ਹੁਣੇ ਹੋਈ ਹੈ ਲੈਟਰ ਹੁਣੇ ਹੋਈ ਹੈ ਟੈਸਟ ਕੀ ਠੀਕ ਹੈ ਤੇ ਉਸ ਤੋਂ ਪਹਿਲਾਂ ਇਹ ਅਸੀਂ ਮੁਕਾਬਲਤ ਹੈ ਖੇਤੀਬਾੜੀ ਕਰਦੇ ਆਏ ਆ ਸਾਨੂੰ ਪਤਾ ਕਿਵੇਂ ਲੱਗਿਆ ਕਿ ਤੁਹਾਡੀ ਜ਼ਮੀਨ ਤੇ ਠੱਗੀ ਲੱਗ ਗਈ ਸਾਨੂੰ ਉਥੇ ਤਹਿਸੀਲ ਚੋਂ ਅਰਧ ਕੜਾਈ ਦੇ ਪਤਾ ਲੱਗਿਆ ਕਿ ਇਹਦੇ ਵਿੱਚ ਮਤਲਬ ਇੰਤਕਾਲ ਕਿਸੇ ਹੋਰ ਨੰਬਰ ਦਰਜ ਹੋਇਆ। ਕਿ ਅਸੀਂ ਇਹਦਾ ਬਸਿਕਾ ਕਢਾਇਆ ਪਤਾ ਕੀਤਾ ਕਹਿੰਦੇ ਤੁਹਾਡੀ ਜ਼ਮੀਨ ਤਾਂ ਗਾ ਕਿਸੇ ਹੋਰ ਨੂੰ ਵੇਚੀ ਹੈ। ਹੂੰ। ਜਦ ਕਿ ਜ਼ਮੀਨ ਤੇ ਅਸੀਂ ਕਾਬਜ ਹਾਂ ਤੇ ਸਾਡੇ ਪਰ ਬਜ਼ੁਰਗਾਂ ਨੇ ਖਰੀਦੀ ਹੋਈ ਹੈ। ਤੇ ਪੁਰਾਣੇ ਬੰਦੇ ਨੇ ਹੀ ਪਾਵਰ ਆਫ ਟਰਨ ਨਹੀਂ ਦਿੱਤੀ ਜਿਹਦੇ ਕੋਲ 47 ਤੋਂ ਪਹਿਲਾਂ। ਹਾਂਜੀ ਹਾਂਜੀ। ਉਹਨਾਂ ਦੇ ਸ਼ਮਸ਼ੇਰ ਸਿੰਘ ਸੀ ਉਹਦੇ ਪੋਤਿਆਂ ਨੇ ਅੱਗੇ ਹੂੰ। ਮਤਲਬ ਵਿਗੜੇ ਹੋਏ ਡੀਲਰਾਂ ਨੇ ਮੇਲੀ ਭੁਗਤ ਕਰਕੇ ਇਹ ਉਹਨਾਂ ਤੋਂ ਪਾਵਰ ਟਰਨ ਹੀ ਲੈ ਲਈ ਪਾਵਰ ਟਰਨ ਹੀ ਲੈ ਕੇ ਇਹ ਜ਼ਮੀਨ ਫਤੇ ਸਿੰਘ ਜੰਗ ਬਾਜਵਨ ਬੇਜ ਉਦੋਂ ਪਹਿਲਾਂ ਜਿਹੜਾ ਅੰਤਕਾਲ ਤੁਹਾਡੇ ਨਾਲ ਸਰਬਜੀਤ ਸਿੰਘ ਮੇਰਾ ਪਿੰਡ ਮਾਜਰਾ ਤੇ ਸਾਡਾ ਜੋ ਦਾਦਕਾ ਪਰਿਵਾਰ ਹੈ ਸ਼ਾਰਪਰ ਚਾ ਅਸੀਂ ਜਿੱਤੀ ਪਿੰਡ ਸ਼ਾਰਪਰ ਦੇ ਰਹਿਣ ਵਾਲੇ ਆ ਤੇ ਸਾਡਾ ਰਕਬਾ ਹੈ ਜੋ ਪਿੰਡ ਰਸੂਨਪੁਰ ਜਿਹੜਾ ਮੋਹਲਿਕ ਪੈਂਦਾ ਜੋ ਕਿ ਸਾਡੇ ਪਰਦਾਦਾ ਜੀ ਸਰਦਾਰ ਤੇਜਾ ਸਿੰਘ ਵੱਲੋਂ ਸਨ 1947 ਵਿੱਚ ਖਰੀਦਿਆ ਗਿਆ ਤੇ ਉਸ ਦੀ ਰਜਿਸਟਰੀ ਸਾਡੇ ਕੋਲ ਹੈ ਤੇ ਅੰਤਕਾਲ ਕਰਵਾਏਗੇ ਇਸ ਤੀਖਾ ਦਿਖਾ ਦੇ ਜੋ ਕਿ ਉਸ ਟਾਈਮ ਉਰਦੂ ਵਿੱਚ ਲਿਖੀ ਜਾਂਦੀ ਸੀ ਤੇ ਜਿਸ ਦਾ ਅਸੀਂ ਪੰਜਾਬੀ ਤਜਰਮਾ ਆਹ ਟ੍ਰਾਂਸਲੇਸ਼ਨ ਕਰਕੇ ਉਹ ਵੀ ਸਾਡੇ ਕੋਲ ਹੈ ਇਹ ਦੁਬਾਰਾ ਜ਼ਮੀਨ ਜੋ ਕਿ ਅਸੀਂ ਪਹਿਲਾਂ ਖਰੀਦੀ ਹੋਈ ਸੀ 1947 ਵਿੱਚ ਇਹ ਦੁਬਾਰਾ ਜ਼ਮੀਨ ਖੜਸਮਨ ਤੇ ਗੁਰਸਿਮਰ ਨੇ ਪਾਵਰ ਟੌਰਨੀ ਦਿੱਤੀ ਹੈ ਜੀ ਲਵਨੀ ਸਿੰਘ ਨੂੰ ਹੂੰ ਜੋ ਕਿ ਅਟਾਰੀ ਦਾ ਰਹਿਣ ਵਾਲਾ ਹੈ ਓਕੇ ਉਸ ਪਾਵਰ ਟੌਪਨੀ ਦੇ ਥਰੂ ਇਹ ਜ਼ਮੀਨ ਫਤੇ ਸਿੰਘ ਫਤੇਜੰਗ ਸਿੰਘ ਬਾਜਵਾ ਜੋ ਭਾਜਪਾ ਦੇ ਲੀਡਰ ਹਨ ਉਹਨਾਂ ਨੂੰ ਦੁਬਾਰੇ ਵੇਚਤੀ ਵੀ ਸਾਡੀ ਫਰਿਆਦ ਇਹ ਹੈ ਕਿ ਇਹ ਜੋ ਜ਼ਮੀਨ ਹੈ ਸਾਡੇ ਬਜ਼ੁਰਗਾਂ ਨੇ ਖਰੀਦੀ ਹੋਈ ਹੈ ਸਾਡੇ ਕੋ ਅਸੀਂ ਉਸ ਤੋਂ ਇਹ ਚ ਕਾਫਜ ਹੈ ਮਾਲਕ ਹੈ ਤੇ ਦੁਬਾਰਾ ਜ਼ਮੀਨ ਕਿਵੇਂ ਬਰਕ ਦੀ ਵੇਚ ਸਕਦੀ ਹੈ ਇਹ ਸਾਡੇ ਨਾਲ ਬਹੁਤ ਬੜਾ ਧੱਕਾ ਹੋ ਰਿਹਾ ਹੈ ਤੇ ਸਾਡੇ ਪਰਿਵਾਰ ਨੂੰ ਬੇਗੜੇ ਹੋ ਡੀਲਰਾਂ ਵੱਲੋਂ ਥ੍ਰੈਟ ਵੀ ਆ ਰਹੇ ਆ ਕਿ ਇਹ ਜਮੀਨ ਤੋਂ ਖਾਲੀ ਕਰਵਾਵਾਂਗੇ ਤੇ ਸਾਨੂੰ ਮਤਲਬ ਬਹੁਤ ਥ੍ਰੈਟ ਹੈ ਤੇ ਅਸੀਂ ਆਸ ਕਰਦੇ ਆ ਅਸੀਂ ਇਹਦੀ ਜੋ ਬਾਬਤ ਸ਼ਿਕਾਇਤ ਸ਼ਿਕਾਇਤ ਆ ਜੋ ਬੀਆਰਓ ਸਭ ਨੂੰ ਦਿੱਤੀ ਹੈ ਡੀਸੀ ਮੁਹਾਲੀ ਨੂੰ ਵੀ ਦਿੱਤੀ ਹੈ ਤੇ ਮੁੱਖ ਮੰਤਰੀ ਜੀ ਭਗਵੰਤ ਸਿੰਘ ਮਾਨ ਨੂੰ ਅਸੀਂ ਦਫ਼ਤਰ ਵਿਖੇ ਦੇ ਕੇ ਆਏ ਆ ਤੇ ਇਹ ਕਦੋਂ ਗੜਬੜ ਕੀਤੀ ਕਦੋਂ ਖਰੀਦੀ ਜਮੀਨ ਕਿਹੜੇ ਸੰਧ ਦੀ ਗੱਲ ਹੈ ਅਸੀਂ ਇਹ 1947 ਵਿੱਚ ਖਰੀਦੀ ਸੀ ਬਟ ਜਿਹੜੀ ਇਹ ਰਜਿਸਟਰੀ ਹੋਈ ਹੈ ਜੀ ਇਹ ਇਹ 08 ਨੂੰ ਹੋਈ ਹੈ ਜੀ 08 2024 24 ਹਾਂਜੀ ਹੁਣੇ ਹੋਈ ਹੈ ਲੈਟਰ ਹੁਣੇ ਹੋਈ ਹੈ ਜੀ ਟੈਸਟ ਕੀ ਠੀਕ ਹੈ ਤੇ ਉਸ ਤੋਂ ਪਹਿਲਾਂ ਇਹ ਅਸੀਂ ਮਕਾਬਜ਼ਦਾਂ ਖੇਤੀ ਵੀ ਅਸੀਂ ਕਰਦੇ ਆਏ ਆ ਤੁਹਾਨੂੰ ਪਤਾ ਕਿਵੇਂ ਲੱਗਿਆ ਕਿ ਤੁਹਾਡੀ ਜ਼ਮੀਨ ਤੇ ਠੱਗੀ ਲੱਗ ਗਈ ਸਾਨੂੰ ਉਥੋਂ ਤਸਵੀਰ ਚੋਂ ਫਰਦ ਕਢਾਈ ਦੇ ਪਤਾ ਲੱਗਿਆ ਕਿ ਇਹਦੇ ਵਿੱਚ ਮਤਲਬ ਇੰਤਕਾਲ ਕਿਹਿਆ ਫੋਰਮ ਜਿਹੜਾ ਦਰਜ ਹੋਇਆ ਤੇ ਅਸੀਂ ਇਹਦਾ ਬਸੀਕਾ ਕਢਾਇਆ ਪਤਾ ਕੀਤਾ ਕਹਿੰਦੇ ਤੁਹਾਡੀ ਜ਼ਮੀਨ ਤਾਂ ਗਾਂ ਕਿਸੇ ਹੋਰ ਨੂੰ ਵੇਚਤੀ ਹੈ ਜਦ ਕਿ ਜ਼ਮੀਨ ਤੇ ਅਸੀਂ ਕਾਬਜ ਹੈ ਤੇ ਸਾਡੇ ਪਰ ਬਜ਼ੁਰਗਾਂ ਨੇ ਖਰੀਦੀ ਹੋਈ ਹੈ ਤੇ ਪੁਰਾਣੇ ਬੰਦੇ ਨੇ ਹੀ ਪਾਵਰ ਆਫ ਟਰਨ ਨਹੀਂ ਦਿੱਤੀ ਜਿਹਦੇ ਕੋਲ 47 ਤੋਂ ਪਹਿਲਾਂ ਹਾਂਜੀ ਹਾਂਜੀ ਉਹਨਾਂ ਦੇ ਬਾਅਦ ਸ਼ਮਸ਼ੇਰ ਸਿੰਘ ਸੀ ਉਹਦੇ ਪੋਤਿਆਂ ਨੇ ਅੱਗੇ ਮਤਲਬ ਵਿਗੜੇ ਹੋਏ ਡੀਲਰਾਂ ਨੇ ਮੇਲੀ ਭੁਗਤ ਕਰਕੇ ਇਹ ਉਹਨਾਂ ਤੋਂ ਪਾਵਰ ਟਰਨ ਲਏ ਲਈ ਪਾਵਰ ਟਰਨ ਲੈ ਕੇ ਇਹ ਜ਼ਮੀਨ ਫਤੇ ਸਿੰਘ ਜੰਗ ਬਾਜਵਨ ਬੇਜ ਉਹ ਤੋਂ ਪਹਿਲਾਂ ਜਿਹੜਾ ਅੰਤਕਾਲ ਤੁਹਾਡੇ ਨਾਂ ਤੇ ਸੀਗਾ ਸਾਰੇ ਸਾਡੇ ਨਾਂ ਤੇ ਜੀ ਅਸੀਂ ਖੇਤੀ ਕਰ ਰਹੇ ਹਾਂ 75 ਸਾਲ ਤੋਂ ਖੇਤੀ ਕਰ ਰਹੇ ਹਾਂ ਜੀ ਬੇਤੀ ਸਾਡ ਕਾਬਜ ਹੈ ਜੀ ਤੇ ਰਜਿਸਟਰੀਆਂ ਸਾਡੇ ਕੋਲ ਆ ਰਜਿਸਟਰੀ ਸਾਡੇ ਕੋਲ ਹੈ ਅੰਤਕਾਲ ਸਾਡੇ ਕੋਲ ਤੇ ਇਹ ਚ ਮਿਲੀਭੁਗਤ ਕਿਹਦੀ ਕਿਹਦੀ ਹੈ ਸਾਰੇ ਕਸੇ ਦੇ ਵਿੱਚ ਇਹਦੇ ਵਿੱਚ ਜੀ ਜਿੱਥੇ ਤੱਕ ਮਿਲੀਭੁਗਤ ਦੱਸੋ ਮਿਲੀਭੁਗਤ ਤਾਂ ਦੇਖੋ ਜੀ ਮਾਲ ਵਿਭਾਗ ਦੀ ਬਿਲਕੁਲ ਸ਼ੋ ਹੋ ਰਹੀ ਹੈ ਇਹਦੇ ਵਿੱਚ ਕਿਉਂਕਿ ਇਹ ਇੱਕ ਤਾਂ ਜ਼ਮੀਨ ਇੱਕ ਵਾਰ ਵੇਚੀ ਹੋਈ ਦੁਬਾਰਾ ਕਿਵੇਂ ਬਿਕ ਸਕਦੀ ਹੈ ਬਿਨਾ ਮਾਲ ਭਾਗ ਦੀ ਮਲੀ ਭੁਗਤ ਬਿਨਾ ਨਹੀਂ ਬਿਕ ਸਕਦੀ ਤੇ ਇਹਦੇ ਵਿੱਚ ਉਸ ਟਾਈਮ ਦੇ ਮੌਜੂਦਾ ਪਟਵਾਰੀ ਅਭੀ ਅਭਿਯੋਤ ਤਸਵੀਰਦਾਰ ਮੈਡਮ ਜਸਵੀਰ ਕੌਰ ਸੀ ਤੇ ਨੰਬਰਦਾਰ ਜੋ ਕਿ ਪਿੰਡ ਮੋਲਾਪੁਰ ਦੇ ਰਹਿਣ ਵਾਲਿਆਂ ਤੇਜ ਸਿੰਘ ਇਹਨਾਂ ਨੇ ਮਲੀ ਭੁਗਤ ਕਰਕੇ ਤੇ ਜੋ ਜਿਨ੍ਹਾਂ ਨੇ ਅਟਾਰਨੀ ਲਈ ਹੈ ਇਹਨਾਂ ਦੀ ਨਾਲ ਮਲੀ ਭੁਗਤ ਕਰਕੇ ਜ਼ਮੀਨ ਬਿਕੀ ਕਿੰਨੇ ਦੀ ਜ਼ਮੀਨ ਖਰੀਦੀਆ ਟੋਟਲ ਬਾਜਵਾਨੇ ਅਤੇ ਚੰਗ ਬਾਜਵਾਨੇ ਦੇਖੋ ਜੀ ਇਹਦੇ ਵਿੱਚ ਤਾਂ ਉਹਨਾਂ ਨੇ 95 ਲੱਖ 95 ਲੱਖ ਦੇ ਚੱਕ ਦੁੱਤੇ ਐ ਵਟ ਜੇ ਆਪਾਂ ਮਾਰਕੀਟ ਰੇਟ ਦੇਖੀ ਅੱਜ ਦੀ ਜਿਹੜੇ ਟਾਈਮ 'ਚ 6 ਕਰੋੜ ਰੁਪਏ ਪ੍ਰਤੀ ਕਿੱਲਾ ਹੈ ਜੀ ਅੱਛਾ ਹਾਂ ਜੀ ਕਮਰਸ਼ੀਅਲ ਬਣ ਗਈ ਇੱਕ ਤਰ੍ਹਾਂ ਕਮਰਸ਼ੀਅਲ ਹੈ ਹਾਂ ਜੀ ਇਹ ਇਕੋ ਸਿਟੀ 3 ਦੇ ਪ੍ਰੋਜੈਕਟ ਵਿਚ ਆ ਰਹੀ ਹੈ ਜੀ ਤੇ ਤੁਸੀਂ ਉਦਾਂ ਖੇਤੀ ਕਰਦੇ ਹੋ ਉਹਦੇ ਉੱਤੇ ਅਸੀਂ ਫਿਲਹਾਲ ਕੀਤੀ ਕਰਦੇ ਹਾਂ ਜੀ ਠੀਕ ਹੈ ਹਾਂ ਜੀ ਤੇ ਇਹਦੇ ਖਿਲਾਫ ਸ਼ਿਕਾਇਤ ਮਾਲ ਮਹਿਕਮੇ ਨੂੰ ਵੀ ਡੀਸੀ ਨੂੰ ਵੀ ਦਿੱਤੀ ਹੈ ਤੁਸੀਂ ਨੂੰ ਦਿੱਤੀ ਜੀ ਡੀਸੀ ਨੂੰ ਅਸੀਂ ਕਹੇ ਦੀ ਸੀ ਤੇ ਬੀਆਈਓ ਸਾਹਿਬ ਨੂੰ ਦਿੱਤੀ ਇਹ ਤੇ ਮੁੱਖ ਮੰਤਰੀ ਸਾਹਿਬ ਉਹਦੇ ਅਧਾਰ ਤੇ ਕਾਰਵਾਈ ਹੋਈ ਅਜੇ ਤੱਕ ਸਾਨੂੰ ਕੋਈ ਉਹਦੇ ਬਾਰੇ ਕਾਰਵਾਈ ਬਾਰੇ ਨਾ ਤਾਂ ਜੀ ਕੋਈ ਸੂਚਨਾ ਮਿਲੀ ਕਿ ਅਸੀਂ ਕਾਰਵਾਈ ਕਰ ਰਹੇ ਆ ਕਿ ਕੀ ਕਰ ਰਹੇ ਆ ਸਾਨੂੰ ਉਹਨਾਂ ਦਾ ਸੱਦਿਆ ਗਿਆ ਵੀ ਤੁਹਾਡੀ ਡੀਸੀ ਸਾਹਿਬ ਵੱਲੋਂ ਜਾਂ ਕਿਤੇ ਤਹਿਸੀਲ ਚ ਅਜੇ ਤੱਕ ਸਾਨੂੰ ਮਤਲਬ ਕੋਈ ਕੋਈ ਕਾਰਵਾਈ ਦਾ ਤੇ ਪ੍ਰਤਾਪ ਸਿੰਘ ਬਾਜਵਨ ਸੋਰੀ ਫਤੀਜੰਗ ਬਾਜਵਨ ਨਾਲ ਵੀ ਗੱਲ ਕੀਤੀ ਤੁਸੀਂ ਵੀ ਆ ਜਮੀਨ ਰੋਲੇ ਵਾਲੀ ਖਰੀਦੀ ਤੁਸੀਂ ਜਾ ਸਾਡੀ ਆਪਣੀ ਨਾਲ ਸਾਡੀ ਕੋਈ ਗੱਲ ਵੱਧ ਨਹੀਂ ਹੋਈ ਓਕੇ ਫਿਰ ਕਬਜ਼ਾ ਕਰਨ ਦੀ ਨਹੀਂ ਕੋਸ਼ਿਸ਼ ਕੀਤੀ ਉਹਨਾਂ ਨੇ ਉਹਨਾਂ ਦੇ ਜਿਹੜੇ ਵਿੱਚ ਜਿਹੜੇ ਡੀਲਰ ਹਨ ਜੋ ਵਿੱਚ ਉਹ ਸਾਡੇ ਪਰਿਵਾਰ ਨੂੰ ਥ੍ਰੈਟ ਕਰ ਰਹੇ ਕਿ ਅਸੀਂ ਕਬਜ਼ਾ ਕਰਾਂ ਅੱਛਾ ਹਾਂ ਤੇ ਜੇਕਰ ਉਹ ਕਬਜ਼ਾ ਕਰਨਾ ਹੁੰਦਾ ਫਿਰ ਤੁਹਾਡਾ ਕੀ ਹੋਏਗਾ ਤੁਹਾਡਾ ਵੇਖੋ ਫੇਰ ਤਾਂ ਜੱਟ ਦੀ ਜ਼ਮੀਨ ਤੇ ਧਮਾਂ ਹੁੰਦੀ ਹੈ ਜੀ ਓਕੇ ਫੇਰ ਤਾਂ ਇੱਕ ਜ਼ਹਰ ਜੀ ਗੱਲ ਹੈ ਕਿ ਅਸੀਂ ਜੋ ਕਵਜੇ ਨਿਕਾਲੇ ਨੇ ਤੁਮਾਰੀ ਠੀਕ ਹੈ ਤੇ ਪਹਿਲਾਂ ਵੀ ਬਾਜਵੇ ਨੇ ਕੁਝ ਇਸ ਤਰ੍ਹਾਂ ਦੀਆਂ ਕੀਤੀਆਂ ਨੇ ਜਿਵੇਂ ਨਾ ਖਰੀਦੀਆਂ ਨੇ ਜਿਹੜੀਆਂ ਵਿਵਾਦਿਤ ਹੋਣ ਜਾਂ ਕੁਝ ਪੰਚਾਇਤੀ ਜ਼ਮੀਨਾਂ ਵੀ ਦੋਨੇ ਭਰਾਵਾਂ ਦੀ ਖਰੀਦੀ ਹੋਈ ਜ ਨੇ ਤੁਹਾਡੇ ਧਿਆਨ ਚਾ ਮਾਮਲਾ ਸਾਡੇ ਹਾਂਜੀ ਸਾਡੇ ਜੋ ਇਹਨਾਂ ਦੇ ਵੱਡੇ ਭਰਾ ਨੇ ਉਹਨਾਂ ਨੇ ਸਾਡੇ ਪ੍ਰਵਾ ਸਾਡੇ ਮਤਲਬ ਪਿੰਡ 'ਚ ਕਾਫੀ ਹੋਰ ਜੋ ਪੰਚਾਇਤੀ ਜ਼ਮੀਨ ਖਰੀਦੀ ਹੋਈ ਹੈ ਇਹਦਾ ਸਾਨੂੰ ਪਤਾ ਹੈ ਓਕੇ ਹਾਂਜੀ ਤੇ ਮੁੱਖ ਮੰਤਰੀ ਤੋਂ ਕੀ ਮੰਗਤ ਤੁਹਾਡੀ ਮੁੱਖ ਮੰਤਰੀ ਤੋਂ ਮੰਗਾ ਜੀ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਹੂੰ ਜੋ ਕਿ ਸਾਨੂੰ ਆਸ ਵੀ ਹੈ ਕਿਉਂਕਿ ਜੋ ਮੁੱਖ ਮੰਤਰੀ ਪੰਜਾਬ ਕਹਿੰਨੇ ਕਿ ਅਸੀਂ ਬਿਲਕੁਲ ਇਮਾਨਦਾਰੀ ਦੀ ਸਰਕਾਰ ਹੈ ਤੇ ਪਾਰਦਰਸ਼ੀ ਸਰਕਾਰ ਹੈ ਫਿਲਹਾਲ ਸਾਨੂੰ ਭਰੋਸਾ ਹੈ ਕਿ ਉਹ ਜਰੂਰ ਸਾਨੂੰ ਇਨਸਾਫ ਦੇਉਣਗੇ ਤੇ ਜ਼ਮੀਨ ਦਾ ਮੇਨ ਵਾਰਸ ਕੌਣ ਉਹ ਉਹਨਾਂ ਬਾਰੇ ਗੱਲ ਕਰਦੇ ਜ਼ਮੀਨ ਦੇ ਮੇਨ ਵਾਰਸ ਸਾਡੇ ਦਾਦਾ ਜੀ ਦੇ ਭਰਾ ਐ ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਬਾਰੇ ਜ਼ਮੀਨ ਦੇ ਰੋਲੇ ਬਾਰੇ ਧੱਕਾ ਹੋ ਰਿਹਾ ਸਾਡੀ ਮਾਉ ਦੇ ਜ਼ਮੀਨ ਖਰੀਦ ਨਹੀਂ ਗਏ ਹਨ ਬੰਦੇ ਹੋਏ ਸਾਨੂੰ ਕੋਈ ਬਦਲਾ ਲੱਗਿਆ ਜਾਂ ਤੇ ਮੁੰਡੇ ਪੜੇ ਮੈਨਣ ਮੈਨਣ ਕਦਾਈ ਭਾਰ ਲੋ ਨਾ ਬਜ਼ਾਰੇ ਗਿਆ ਖੜੀ ਬਾਗ ਹੋਣੀ ਜਰੂਰੀ। ਓਕੇ। ਹਾਂਜੀ ਕੀ ਨਾਂ ਤੁਹਾਡਾ? ਮੈਂ ਬਸ ਇਹ। ਤੁਹਾਡਾ ਕੀ ਨਾਂ? ਮੈਂ ਗਰਮੇਲ ਸਿੰਘ ਸਰਪੰਚ ਸ਼ਹਿਰਪੁਰ। ਕੀ ਕਹਿਣਾ ਚਾਹੋਗੇ ਇਸ ਮਾਮਲੇ ਬਾਰੇ? ਇਹ ਤਾਂ ਬਹੁਤ ਸਰਲ ਸਾਰੀ ਤੱਕ ਗੱਲ ਹੋ ਗਈ। ਹਮ ਅਸੀਂ 70 ਸਾਲ ਦੀ ਗੁਰੂਗੀ। ਅਸੀਂ ਇਹਨਾਂ ਪਰਿਵਾਰਾਂ ਦੇ ਨਾਲ ਹਰ ਟਾਈਮ ਰਹਿੰਦੇ ਆ। ਉੱਥੇ ਹੀ ਅਸੀਂ ਖੇਤੀ ਕਸ਼ਤ ਕਿਰਤੀ ਇਹਨਾਂ ਦੇ ਨਾਲ ਕਰਦੇ ਕਰਉਂਦੇ ਰਹੇ ਹਾਂ। ਤੇ ਸਾਡੇ ਬਜ਼ੁਰਗ। ਅਸੀਂ ਵੀ ਉੱਥੇ ਰਹੇ ਹਾਂ। ਇਹ ਜ਼ਮੀਨ 70 ਸੌਜੀ ਤੋਂ ਪਹਿਲਾਂ ਤੇ ਇਹਦੇ ਬਜ਼ੁਰਗ ਬੋਂਦੇ ਤੇ ਤੇ ਇਹਨਾਂ ਦੇ ਨਾਲ ਅਸੀਂ ਉੱਥਾ ਜ਼ਮੀਨ ਦੇ ਵਿੱਚ ਇਸ ਮਾਮਲੇ 'ਚ ਫਿਰ ਫਤੇ ਜੰਗਵਾਜਵਾ ਦਾ ਤਾਂ ਕੋਈ ਨੁਕਸ ਨਹੀਂ ਉਹ ਤਾਂ ਵੇਚਣ ਵਾਲਿਆਂ ਦਾ ਨੁਕਸਾਨ ਹਾਂ ਵੇਚਣ ਵਾਲੇ ਠੀਕ ਹੈ ਵੇਚਣ ਵਾਲੇ ਦੇ ਨੁਕਸਾਨ ਥੋੜਾ ਜਿਆਦਾ ਲੈਣ ਵਾਲੇ ਨੂੰ ਦੇਖਣਾ ਚਾਹੀਦਾ ਵੀ ਇਹ ਜ਼ਮੀਨ ਪ्योर ਹੈ ਕਿ ਇਸ ਤਰ੍ਹਾਂ ਦੀ ਹੈਗਾ ਉਹਨਾਂ ਨੂੰ ਦੇਖਣੀ ਹਾਂਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ ਤੇ ਕੀ ਨਾਂ ਤੁਹਾਡਾ ਮੇਰਾ ਨਾਮ ਜਤਿੰਦਰ ਸਿੰਘ ਹੈ ਜੀ ਤੇ ਪਿੰਡ ਮੇਰਾ ਹੁਸ਼ਿਆਰਪੁਰ ਹੈ ਜੀ ਅੱਛਾ ਇਸ ਜ਼ਮੀਨ ਦੇ ਵਿੱਚ ਮੈਂ ਵੀ ਇੱਕ ਹਿੱਸੇਦਾਰ ਹਾਂ ਇਹ ਪੂਰੀ ਤਰ੍ਹਾਂ ਫਰਾਡ ਹੋ ਰਿਹਾ ਹੈ ਜੀ ਜਿਹੜਾ ਬੰਦਾ ਜ਼ਮੀਨ ਖਰੀਦਦਾ ਹੈ ਉਸ ਨੂੰ ਕੁੱਟ-ਕੁੱਟੇ ਵੈਰੀਫਾਈ ਕਰਨਾ ਚਾਹੀਦਾ ਵੀ ਮੈਂ ਕੀ ਖਰੀਦ ਰਿਹਾ ਹਾਂ ਜਾ ਫਤੇ ਜੰਗ ਸਿੰਘ ਵਾਜਬ ਨੇ ਵੈਰੀਫਾਈ ਕੀਤਾ ਜਾਂ ਨਹੀਂ ਕੀਤਾ ਇਹਦਾ ਸਾਨੂੰ ਨਹੀਂ ਜੀ ਪਤਾ ਉਹਨਾਂ ਨੇ ਇਹ ਜ਼ਮੀਨ ਖਰੀਦੀ ਹੈ ਜਸਵੀਰ ਕੌਰ ਮੈਡਮ ਜਿਹੜੀ ਤਹਿਸੀਲਦਾਰ ਇੱਥੇ ਤੋਂ ਤਵਾਦਲਾ ਕਰਾ ਕੇ ਦੂਜੇ ਪਾਸੇ ਚਲੇ ਗਈ ਪਤਾ ਨਹੀਂ ਕਿੱਧਰ ਗਈ ਸਾਨੂੰ ਨਹੀਂ ਪਤਾ ਤੇ ਉਹਨਾਂ ਦੇ ਨਾਲ ਅਭਿਜੋਤ ਸਿੰਘ ਪਟਵਾਰੀ ਹੈ ਜਿਹੜਾ ਉਸ ਟਾਈਮ ਪਟਵਾਰੀ ਸੀ ਉਹਨੇ ਤੇ ਤਹਿਸੀਲਦਾਰ ਨੇ ਆਰ ਜੀ ਨਵੀਸ ਲਿਖਣ ਵਾਲੇ ਨੇ ਕੋਈ ਕਿਸੇ ਨੇ ਫਰਦ ਵੈਰੀਫਾਈ ਨਹੀਂ ਕੀਤੀ ਡਾਇਰੈਕਟ ਚਾਕੇ ਸਿੱਧੀ ਰਜਿਸਟਰੀ ਕਰਾ ਦੇ। ਓਕੇ ਇਹ ਬਿਲਕੁਲ ਤੋਂ ਖਾ ਹੋ ਰਿਹਾ ਜੀ ਇਹ ਸਾਡੇ ਕੋਲ ਰਜਿਸਟਰੀਆਂ ਹੈ ਜੀ ਸਾਡੇ ਬਜ਼ੁਰਗਾਂ ਦੀਆਂ ਖਰੀਦੀਆਂ ਹੋਈਆਂ ਉਹਨਾਂ ਟਾਈਮਾਂ ਦੀ। ਇਹ 1947 ਤੋਂ ਬਰੀਦ ਹੀ ਹੋਈ ਹੈ ਜੀ ਅਸੀਂ ਇਹ ਰਿਕਾਰਡ ਰੂਮ ਤੋਂ ਪੜਾਈ ਹੈ। ਫੀਸ ਤਾਰ ਕੇ ਜੀ ਉਸ ਟਾਈਮੇ ਉਰਦੂ ਚ ਲਿਖੀ ਜਾਂਦੀ ਸੀ ਜਿਸ ਦਾ ਪੰਜਾਬੀ ਅਨੁਵਾਦ ਵੀ ਅਸੀਂ ਨਾਲ ਆ ਦਿਖਾ ਰਹੇ ਹਾਂ ਜੀ ਤੁਹਾਨੂੰ। ਇਹ ਪੰਜਾਬੀ ਅਨੁਵਾਦ ਹੈ ਇਹਦਾ ਓਕੇ ਕੱਲੀ ਰਜਿਸਟਰੀ ਸਾਡੇ ਨਾਮ ਤੇ ਨਹੀਂ ਵੀ ਹੋਈ ਇਹਦੇ ਨਾਲ ਨਾਲ ਸਾਡਾ ਇਹ ਇੰਤਕਾਲ ਵੀ ਸਾਡੇ ਨਾਮ ਤੇ ਦਰਜ ਹੋਇਆ ਇਸ ਤਰ੍ਹਾਂ ਦੀ ਕੋਈ ਧੋਖਾਧੜੀ ਕਿਸੇ ਹੋਰ ਨਾਲ ਵੀ ਹੋਈ ਹੈ ਸਰ ਅੱਜ ਤੱਕ ਦਾ ਇਹ ਸਾਡੇ ਸੁਣਨ ਜਦ ਤੱਕ ਕਿਤੇ ਆਇਆ ਨਹੀਂ ਬਟ ਅਜੇ ਇਸ ਚੀਜ਼ ਤੇ ਗੌਰ ਨਾ ਕੀਤੀ ਗਈ ਤਾਂ ਇਹ ਅੱਗੇ ਮੂੰਹ ਪਾਉਣ ਦੀ ਓਕੇ ਇਹ ਵੀ ਸਾਨੂੰ ਥ੍ਰੈਟ ਦੇ ਰਹੇ ਆ ਅਸੀਂ ਇਹ ਕਰਾਂਗੇ ਅਸੀਂ ਉਹ ਕਰਾਂਗੇ ਸਾਨੂੰ ਰੋਜ਼ ਲੱਗ ਲੱਗ ਲੋਕ ਮਿਲਦੇ ਆ ਤੇ ਸ਼ਿਕਾਇਤ ਦਿੱਤੀ ਨੂੰ ਕਿੰਨੇ ਦਿਨ ਹੋ ਗਏ ਸਰ ਸਾਨੂੰ ਸ਼ਿਕਾਇਤਾਂ ਕਰੀਆਂ ਨੂੰ ਅਸੀਂ ਡੀਜੀਪੀ ਦਾਸਤਰ ਆਪਣਾ ਚੰਡੀਗੜ੍ਹ ਵੀ ਉੱਤੇ ਐਪਲੀਕੇਸ਼ਨ ਦਿੱਤੀ ਹੈ ਜੀ ਆਪਣਾ ਸੀਐਮ ਭਗਵਾਨ ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਦਿੱਤਿਆਂ ਨੂੰ ਸਾਨੂੰ ਕੋਟੋ ਕੋਟ 12 ਤੋਂ 15 15 ਤਿੰਨ ਕੀਤੇ ਕਿਤੇ ਤਾਂ 20 ਦਿਨ ਵੀ ਹੋ ਗਏ ਜੀ ਸਾਨੂੰ ਕਿਤੇ ਤਾਂ ਕੋਈ ਫੋਨ ਕੋਲ ਨਹੀਂ ਆਈ ਕੋਈ ਅਸਰ ਸਾਡੀ ਸੁਣਵਾਈ ਨਹੀਂ ਕਰ ਰਿਹਾ ਅਜੀਬ ਕਾਇਦਾ ਉਹਨਾਂ ਨੂੰ ਪ੍ਰੂਫ ਦਿਖਾ ਰਹੇ ਆ ਸਾਰਾ ਕੁਝ ਦਿਖਾ ਰਹੇ ਆ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਇਹ ਸਾਰਾ ਰਿਕਾਰਡ ਅੱਖੋਂ ਪ੍ਰੂਨਿਕ ਕੀਤਾ ਜਾ ਰਿਹਾ ਹੈ ਇਹ ਵੀ ਦੱਸੋ ਤੁਸੀਂ ਕਿ ਜਿਹੜੀ ਜ਼ਮੀਨ ਹੈ ਤੁਹਾਡੀ ਟੋਟਲ ਤੇ ਨੇਕੜ ਸਿੱਖ ਵੱਧ ਵੀ ਸੀ ਸਾਡੀ ਇਹ 6 ਏਕੜ ਲੈਂਡ ਹੈ ਜੀ ਉਸ ਤੋਂ 3 ਵੇਚਤੀ 3 ਏਕੜ ਪਹਿਲਾਂ ਡੀਲਰਾਂ ਨੇ ਐਦਾਂ ਹੀ ਧੋਖਾਧੜੀ ਕਰਕੇ ਦੂਜੇ ਬੰਦਿਆਂ ਨੂੰ ਵੇਚਤੀ ਜੀ ਸਾਡੀ ਕਿਲ ਓਕੇ ਉਹ ਜਦੋਂ ਜਿਹੜੀ ਚੀਜ਼ बिक ਚੁੱਕੀ ਹੈ ਜੀ ਉਸ ਦਾ ਦੁਬਾਰੇ ਇੰਤਕਾਲ ਕਿਵੇਂ ਹੋ ਸਕਦਾ ਪਹਿਲਾਂ ਤਾਂ ਮਾਲਕ ਪਾ ਕੇ ਗੱਲ ਦਾ ਜਵਾਬ ਜਿਹੜੀ ਪੁਰਾਣੀ ਤੇ ਨਿਕੜ ਸੀ ਉਹਦਾ ਕੀ ਬਣਿਆ ਉਹ ਸਰ ਸਾਡੀ बिक ਅੱਗੇ ਉਹਨਾਂ ਨੇ ਵੇਚਤੀ ਉਸ ਦਾ ਸਾਡਾ ਸਿਵਲ ਕੋਰਟ ਕੇਸ ਚੱਲ ਰਿਹਾ ਜੀ ਕਬਜ਼ਾ ਉਹਦਾ ਵੀ ਤੁਹਾਡੇ ਕੋਲ ਕਬਜ਼ਾ ਸਰ ਸਾਡੇ ਕੋਲ ਕਿਉਂਕਿ ਖੇਵਟ ਨੰਬਰ 1 ਹੈ ਜੀ ਰਸੂਲਪੁਰ ਦਾ 169 ਨੰਬਰ ਖੇਵਟ ਹੈ ਸਾਂਝੀ ਖੇਵਟ ਹੈ ਸਾਂਝੀ ਖੇਵਟ ਹੈ ਜੀ 6 ਕਿੱਲੇ ਦੀ 3 ਏਕੜਾਂ ਬਾਜਵਾ ਨੇ ਖਰੀਦੀ 3 ਏਕੜੇ ਫਤੇ ਜੰਗ ਸਿੰਘ ਬਾਜਵਾ ਨੇ ਖਰੀਦੀ ਇਹਦੇ ਪਿੱਛੇ ਕੌਣ ਆ ਇੱਕ ਤਾਂ ਬਾਜਵਾ ਨੇ ਡਾਇਰੈਕਟ ਖਰੀਦ ਲਈ ਕੋਈ ਲੈਂਡ ਮਾਫੀਆ ਵੀ ਆ ਜਾ ਕੋਈ ਡੀਲਰ ਵੀ ਹੈ ਨਿਊ ਚੰਡੀਗੜ੍ਹ ਦਾ ਕੰਮ ਕਰ ਰਿਹਾ ਜੀ ਇਹਨਾਂ ਦੇ ਥੱਲੇ ਬੰਦੇ ਛੱਡੇ ਹੋਏ ਆ ਇਹਨਾਂ ਦੇ ਜਿਹੜੇ ਚਾਪ ਲੂਸ ਇਹਨਾਂ ਦੇ ਥੱਲੇ ਛੱਡੇ ਹੋਏ ਆ ਵਿੱਚ ਜਿਹੜੇ ਸਾਡੇ ਏਰੀਏ ਦੇ ਕੁਝ ਵੱਜਦੇ ਆ ਬੈਨੀਪਾਲ ਗਰੁੱਪ ਵੀ ਵੱਜਦਾ ਏ ਇਹ ਵਿੱਚ ਸੰਜੇ ਕੁਮਾਰ ਵਰਗੇ ਆ ਤੇ ਅਜੇ ਕੁਮਾਰ ਵਰਗੇ ਆ ਜਿਹੜੇ ਮੁੱਲਾਂਵਰ ਦੇ ਰਹਿਣ ਵਾਲਾ ਹੈ ਅਜੇ ਕੁਮਾਰ ਤੇ ਸੰਜੇ ਕੁਮਾਰ ਸਿਆਲਵੀ ਮਾਜਰੀ ਦਾ ਜੁਣੇ ਵੀ ਦੱਸੋ ਪਟਵਾਰੀ ਤੇ ਤਹਿਸੀਲਦਾਰ ਦੀ ਮੈਨ ਰੂਪ ਚ ਕੀ ਗਲਤੀ ਹੈ ਮੈਨ ਰੂਪ ਚ ਸਰ ਪਟਵਾਰੀ ਦੀ ਗਲਤੀ ਇਹ ਹੈ ਜਦ ਤਹਿਸੀਲਦਾਰ ਦੀ ਗਲਤੀ ਇਹ ਹੈ ਜਦੋਂ ਉਹਨੇ ਜੀਟਰੀ ਕਰਾਉਣ ਆਏ ਆ ਉਹਨਾਂ ਦਾ ਘੱਟੋ ਘਾਟੇ ਫਰਜ਼ ਬਣਦੇ ਵੀ ਅਸੀਂ ਫਰਜ਼ ਵੈਰੀਫਾਈ ਕਰੀਏ ਹਮ ਫਰਜ਼ ਦੇ ਉੱਤੇ ਸਾਰੇ ਤੁਸੀਂ ਦੇਖੋ ਇੱਕ ਆਪਣੇ ਥੋੜਾ ਦਰਸ਼ਕਾਂ ਨੂੰ ਇਹਨਾਂ ਪਬਲਿਕ ਨੂੰ ਦਿਖਾਓ ਜੀ ਇਹ ਸ਼ਮਸ਼ੇਰ ਸਿੰਘ ਪੁੱਤਰ ਹਰਗੋਪਾਲ ਪੁੱਤਰ ਰਣਤੇਜ ਸਿੰਘ ਲਿਖਿਆ ਹੋਇਆ ਹੈ 1/2 ਹਿੱਸਾ ਥੱਲੇ ਰਜਿੰਦਰ ਸਿੰਘ ਲਿਖਿਆ ਹੋਇਆ ਤੇ ਖਾਨਾ ਕਾਸਟ ਦੇ ਵਿੱਚ ਇਹ ਦੇਖੋ ਸਰ ਕੈਮਰਾ ਤੁਸੀਂ ਦਿਖਾਓ ਅੱਗੇ ਸ਼ਮਸ਼ੇਰ ਸਿੰਘ ਪੁੱਤਰ ਹਰਗੋਪਾਲ ਸਿੰਘ ਨੇ ਇਸੇਦਾਰ ਬਾਇਆ ਨੈਭ ਸਿੰਘ ਪੁੱਤਰ ਤੇਜਾ ਸਿੰਘ ਪੁੱਤਰ ਅਛਰੂ ਨੂੰ ਇਹ ਸਾਡਾ ਸਾਰਾ ਪਰਿਵਾਰ ਹੈ ਜੀ ਸਾਡੇ ਨਾਮ ਤੇ ਹਿੱਸੇ ਪਏ ਹੋਏ ਆ ਓਕੇ ਸਾਡੇ ਨਾਮ ਤੇ ਇਹ ਇੰਤਕਾਲ ਦਰਜ ਚੱਲੇ ਆ ਰਹੇ ਆ ਜੀ ਉਸ ਟਾਈਮ ਤੋਂ ਠੀਕ ਹੈ ਅੱਖਾਂ ਬੰਦ ਕਰਕੇ ਰਜਿਸਟਰੀ ਕਰਾ ਕੇ ਬਿਲਕੁਲ ਅੱਖਾਂ ਬੰਦ ਕਰਕੇ ਮਿਲੀ ਭੁਗਤ ਕਰਕੇ ਜਾਂ ਇਹਨਾਂ ਨੇ ਪੈਸੇ ਖਾਏ ਜਸਵੀਰ ਕੌਰ ਨੇ ਸਾਫ਼ ਦਿਖ ਰਹੀ ਹੈ ਜੀ ਵੀ ਪੈਸੇ ਖਾਏ ਕਿਉਂਕਿ ਇਹਨੂੰ ਕਿਸੇ ਦਾ ਡਰ ਨਹੀਂ ਪਟਵਾਰੀ ਨੂੰ ਕਿਸੇ ਦਾ ਡਰ ਨਹੀਂ ਜੀ ਇਹ ਐਨ ਬਿਲਕੁਲ ਅੱਖਾਂ ਬੰਦ ਕਰਕੇ ਕੰਮ ਕਰ ਰਹੇ ਆਂ ਠੀਕ ਅਸੀਂ ਕੋਈ ਰਿਕਾਰਡ ਲੈਣ ਜਾਂਦੇ ਆ ਤਾਂ ਸਾਨੂੰ ਕਹਿ ਦਿੰਦੇ ਆ ਅੱਜ ਨਹੀਂ ਆਉਣਾ ਕੱਲ ਆਉਣਾ ਪਰਸੋਂ ਆਉਣਾ ਬਕਾਇਦਾ ਅਸੀਂ ਫੀਸ ਭਰ ਕੇ ਜਾਂਦੇ ਆ ਫਿਰ ਵੀ ਸਾਨੂੰ ਰਿਕਾਰਡ ਕੋਈ ਡਾਕੂਮੈਂਟ ਟਾਈਮ ਨਾਲ ਨਹੀਂ ਦਿੰਦੇ ਠੀਕ ਤਾਂ ਦਾ ਕੁਝ ਕਰਾਉਣਾ ਹੈ ਨੰਬਰਦਾਰ ਕਿੱਥੇ ਆ ਜੀ ਜਿਹਨੇ ਰਜਿਸਟ੍ਰ ਕਰਵਾਈ ਹੈ ਨਹੀਂ ਨਹੀਂ ਉਹ ਤੁਹਾਡੇ ਪਿੰਡ ਦਾ ਇਹ ਵੀ ਗੱਲ ਗਲਤ ਹੈ ਨਾ ਨੰਬਰਦਾਰ ਉਸ ਏਰੀਆ ਦਾ ਹੋਣਾ ਚਾਹੀਦਾ ਉਸ ਪਿੰਡ ਦਾ ਹੀ ਇੰਤਰਾ ਨੰਬਰਦਾਰ ਨੰਬਰਦਾਰੋਂ ਅਣਤੈਤਾ ਦੂਜੇ ਪਿੰਡ ਦਾ ਨੰਬਰਦਾਰ ਕਿੰਨੇ ਰੀਕਰੀ ਕਾ ਦੂਗਾ ਜੀ ਨੰਬਰਦਾਰ ਤੇ ਕੇਸ ਕੋ ਆਵੇ ਫਿਰ ਬਿਲਕੁਲ ਜੀ ਬਿਲਕੁਲ ਬਣਦਾ ਹੈ ਅੱਧਦੀ ਹੋਈ ਨੰਬਰਦਾਰ ਜੋ ਜਿਹੜੇ ਜਿਹੜੇ ਗਵਾਹ ਵਿੱਚ ਰਾਜਿੰਦਰ ਸਿੰਘ ਕੋਈ ਚੰਡੀਗੜ੍ਹ ਦਾ ਕੋਈ ਰੈਸ ਕੋਈ ਹੈਗਾ ਗਵਾਹ ਵਿੱਚ ਬਣਿਆ ਹੋਇਆ ਜੋ ਦੀ ਪਰੀ ਕੰਪਲੀਟ ਕੀਤੀ ਹੋਈ ਹੈ ਜੀ ਨੰਬਰਦਾਰ ਦਾ ਕੀ ਨਾਮ ਬਲਦੇਵ ਸਿੰਘ ਹੈ ਮੁੱਲਾਪ ਗਰੀਬ ਦਾਸ ਦਾ ਇਹ ਹੀ ਕਰਾ ਲਈ ਪੈਸੇ ਦੇ ਲਾਲਚ ਤੇ ਹਾਂਜੀ ਬਿਲਕੁਲ ਜੀ ਗੱਲ ਪੈਸੇ ਇਹਦੇ ਨਾਅਸ਼ੀ ਲਾ ਕੇ ਟੱਕਰੀ ਜਾਂਦੇ ਗਵਾਹੀਆਂ ਪਾਈ ਜਾਂਦੀਆਂ ਜਾਂ ਕੇ ਸਾਡਾ ਸਾਡੇ ਪਿੰਡ ਗਾੜਾ ਕੋਈ ਲੈਣਾ ਦੇਣਾ ਇਹ ਨਾ ਸਾਡੇ ਪਿੰਡ ਸੂਲਪੁਰ ਦੀ ਜ਼ਮੀਨ ਨਾਲ ਦਾ ਕਰਿਆ ਨਾ ਦੇ ਕੋਈ ਉਸ ਪਿੰਡ ਦਾ ਤਾਂ ਵੀ ਲੰਬੜ ਦਾ ਹੈ ਉਹਦੀ ਮੁੱਲਾਂ ਪਰ ਦਾ 3 ਪਿੰਡ ਦਾ ਜਾ ਕੇ ਲੰਬੜ ਦਾ ਡੇ ਕੇ ਆਏ ਹਾਂ ਉਹਨੂੰ ਪਤਾ ਨਹੀਂ ਕੰਮ ਜਾਨੀ ਕਰਨਾ ਇਹਨੇ